ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਅੱਜ ਦੀ ਵੀਡੀਓ ਦੇ ਵਿੱਚ ਦੇਖੋ ਲੇਬਰ ਕੰਮ ਕਰਦੀ, ਚੈੱਕ ਕਰੋ। ਕੰਮ ਕਰਨ ਦਾ ਕੋਈ ਡਰ ਨਹੀਂ ਗਾ, ਮਿਹਨਤ ਜਿਹੜੀ ਹੈਗੀ ਹੈ ਉਹ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਗਾ। ਆਹ ਮਿਸਤਰੀ ਹੈ, ਮਿਸਤਰੀ ਦਾ ਕੰਮ ਚੈੱਕ ਕਰੋ। ਦੇਖੋ, ਕੰਮ ਚੈੱਕ ਕਰੋ, ਪੂਰਾ ਸਫਾਈ ਦੇ ਨਾਲ ਕੰਮ ਕਰ ਰਿਹਾ ਬਾਈ। ਆਹ ਮਿਸਤਰੀ ਆ, ਸ਼੍ਰੀ ਮੁਕਤਸਰ ਸਾਹਿਬ ਤੋਂ, ਰਾਮਨਗਰ ਦੇ ਵਿੱਚ ਹੈਗਾ, ਰਹਿੰਦਾ ਇਹ। ਕੰਮ ਕਾਰ ਵਧੀਆ ਕਰਦਾ ਬਾਈ। ਤੇ ਆਹ ਲੇਬਰ ਵੀ ਘੈਂਟ ਹੈ। ਦੇਖੋ ਬਾਈ, ਬਹੁਤ ਵਧੀਆ ਕੰਮ ਕਰਦੇ ਨੇ, ਮਿਹਨਤੀ ਹੈ, ਹੈਨਾ? ਮਿਹਨਤ ਕਰਨੀ ਚਾਹੀਦੀ ਹੈਗੀ, ਹੈਨਾ?
ਮਿਹਨਤ ਨਾਲ ਹੀ ਸਾਰਾ ਕੁਝ ਹੈ ਬਾਈ।
ਹਾਂ, ਕਿਵੇਂ? ਮਿਹਨਤ ਨਾਲ, ਸਹੀ ਗੱਲ ਆ, ਕਰਨੀ ਜ਼ਰੂਰੀ ਆ, ਫਰਜ਼ ਵੀ ਬਣਦਾ ਗਾ। ਦੇਖੋ, ਕਹਿ ਦਿੰਦੇ ਆ ਬੁੜੀਆਂ ਨੂੰ ਮਾੜਾ ਕਹਿ ਦਿੰਦੇ ਆ, ਬੁੜੀਆਂ ਮਾੜੀਆਂ ਨਹੀਂ ਹੁੰਦੀਆਂ, ਬੰਦੇ ਦੀ ਸੋਚ ਮਾੜੀ ਹੁੰਦੀ ਹੈ। ਕੰਮ ਕਾਰ ਬੰਦਿਆਂ ਨਾਲੋਂ ਜ਼ਿਆਦਾ ਕਰਦੀਆਂ ਹੁੰਦੀਆਂ ਬੁੜੀਆਂ।